ਹਾਂਜੀ, ਅੱਜ ਪਹੁੰਚੇ ਆਪਾਂ ਬਾਬਾ ਵਡਭਾਗ ਸਿੰਘ ਜੀ ਦੇ, ਤੁਹਾਨੂੰ ਕਰਵਾਵਾਂਗੇ ਦਰਸ਼ਨ ਆਪਾਂ ਡੇਰਾ ਬਾਬਾ ਵਡਭਾਗ ਸਿੰਘ ਜੀ ਦੀ ਬੇਰੀ ਸਾਹਿਬ ਦੇ ਇਤਿਹਾਸ ਦੇ। ਵੀਡੀਓ 'ਚ ਬਣੇ ਰਹੋ, ਆਪਾਂ ਦਰਸ਼ਨ ਕਰਾਵਾਂਗੇ ਅੱਜ ਇਤਿਹਾਸ ਦੇ ਆਪਾਂ ਸਾਰੇ ਦੇ। ਚੱਲਦੇ ਹਾਂ ਆਪਾਂ ਨਾਲ ਨਾਲ, ਚੱਲੀ ਚੱਲੋ ਵੀਡੀਓ 'ਚ, ਦਰਸ਼ਨ ਕਰਾਈ ਚੱਲਾਂਗੇ ਆਪਾਂ ਜੀ ਤੁਹਾਨੂੰ। ਇੱਧਰ ਪ੍ਰਸ਼ਾਦ ਮਿਲਦਾ ਜੀ ਦੇਸੀ ਘਿਓ ਦਾ ਕੜਾਹ ਪ੍ਰਸ਼ਾਦ, ਇੱਥੋਂ ਲਵੋ। ਵੀਡੀਓ 'ਚ ਬਣੇ ਰਹੋ ਜੀ, ਆਪਾਂ ਗਾਹਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਤਪੱਸਿਆ ਕੀਤੀ ਸੀ ਬਾਬਾ ਜੀ ਨੇ। ਇੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ ਬੇਰੀ ਥੱਲੇ। ਹੁਣ ਆਪਾਂ ਤੁਹਾਨੂੰ ਥੱਲੇ ਲੈ ਕੇ ਚੱਲਾਂਗੇ ਜੀ, ਥੱਲੇ ਦੂਸਰੇ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਆਪਾਂ। ਲੋ ਜੀ, ਤੁਹਾਨੂੰ ਦੋਸਤੋ ਬਾਜ਼ਾਰ ਦਿਖਾ ਰਹੇ ਹਾਂ ਆਪਾਂ ਬਾਬਾ ਵਡਭਾਗ ਸਿੰਘ ਦੀ ਬਾਜ਼ਾਰ ਇੱਧਰ। ਵੀਡੀਓ 'ਚ ਬਣੇ ਰਹੋ, ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਜੀ। ਗੁਰਦੁਆਰਾ ਮੰਜੀ ਸਾਹਿਬ ਦੇ ਸਾਹਮਣੇ ਆ ਗਏ ਸਰਾਂ, ਪੰਜ ਮੰਜ਼ਲੀ ਸਰਾਂ, ਨਾਲ ਹੀ ਆਪਣੇ ਸਰਾਂ ਬਣੀ ਹੋਈ ਹੈ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਨਾਲ ਹੀ ਹੈ ਜੀ ਬਿਲਕੁਲ। ਵੀਡੀਓ 'ਚ ਬਣੇ ਰਹੋ। ਲੋ ਜੀ, ਕਰੋ ਦਰਸ਼ਨ ਆਪਣੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰੋ। ਆਪਾਂ ਪਹਿਲੀ ਵਾਰ ਬਲੌਗ ਬਣਾ ਰਹੇ ਹਾਂ ਜੀ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿਸ ਤਰ੍ਹਾਂ ਲੱਗਿਆ ਆਪਣਾ ਬਲੌਗ।
ਲੈ ਲਈ।
ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਜੀ ਆਪਾਂ।
ਬਾਬਾ ਵਡਭਾਗ ਸਿੰਘ ਜੀ, ਮੰਜੀ ਸਾਹਿਬ ਗੁਰਦੁਆਰਾ ਸਾਹਿਬ, ਬਾਹਰਲੀ ਸਾਈਡ। ਆ ਜਾਓ, ਆਪਾਂ ਅੰਦਰ ਚੱਲਦੇ ਜੀ, ਦਰਸ਼ਨ ਕਰਾਵਾਂਗੇ। ਲੋ ਜੀ ਸੰਗਤ ਜੀ, ਦਰਸ਼ਨ ਕਰੋ ਤਪ ਸਥਾਨ ਦੇ, ਗੁਰਦੁਆਰਾ ਮੰਜੀ ਸਾਹਿਬ। ਨਿਸ਼ਾਨ ਸਾਹਿਬ ਜੀ, ਕਰੋ ਦਰਸ਼ਨ। ਬਹੁਤ ਹੀ ਸੋਹਣਾ ਧਾਰਮਿਕ ਸਥਾਨ ਬਣਾਇਆ ਹੈ ਜੀ। ਕਰੋ ਦਰਸ਼ਨ ਜੀ ਬਾਬਾ ਵਡਭਾਗ ਸਿੰਘ ਜੀ ਦੇ ਤਪ ਸਥਾਨ ਦੇ। ਹਾਜ਼ਰੀ ਲਵਾਓ ਜੀ ਆਪਣੀ ਵੀ। ਕਰੀ ਚੱਲੋ ਦਰਸ਼ਨ ਜੀ ਸੰਗਤ ਜੀ। ਸ਼ੇਅਰ ਵੀ ਜ਼ਰੂਰ ਕਰੋ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ। ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਧਰਮ ਸਥਾਨਾਂ ਦੀ ਅਤੇ ਮੰਦਰਾਂ ਦੀ, ਗੁਰਦੁਆਰਿਆਂ ਦੀ, ਸਾਰਿਆਂ ਦੀ ਆਪਾਂ ਦਿਖਾਇਆ ਕਰਾਂਗੇ। ਕਮੈਂਟ ਕਰਕੇ ਜ਼ਰੂਰ ਦੱਸਣਾ, ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਕਿੱਥੇ ਕਮੀ ਆ ਆਪਣੀ ਬਲੌਗ 'ਚ। ਇਹ ਹਾਲ ਆ ਜੀ ਦਰਬਾਰ ਸਾਹਿਬ ਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਹੀ ਮੱਥਾ ਟੇਕੋ ਜੀ, ਕਿਸੇ ਵਿਅਕਤੀ ਅੱਗੇ ਨਹੀਂ। ਧੰਨਵਾਦ। ਲੋ ਸੰਗਤ ਜੀ, ਆਪਾਂ ਉੱਪਰ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਉੱਪਰ ਜਾਣ ਦਾ ਰਸਤਾ ਹੈ, ਪੌੜੀਆਂ ਰਾਹੀਂ ਆਪਾਂ ਜਾ ਰਹੇ ਹਾਂ ਉੱਪਰ। ਲੋ ਜੀ, ਦਸਾਂ ਗੁਰੂਆਂ ਦੇ ਦਰਸ਼ਨ ਕਰੋ ਜੀ। ਉੱਪਰ ਆ ਚੁੱਕੇ ਆਪਾਂ। ਸਾਰੇ ਇਤਿਹਾਸ ਬਾਰੇ ਦੱਸਿਆ ਗਿਆ ਜੀ। ਵੀਡੀਓ 'ਚ ਬਣੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਰਿਹਾ ਕਰੋ। ਸਾਰਿਆਂ ਦਾ ਧੰਨਵਾਦ ਵੀਰਾਂ ਦਾ, ਜਿਹੜੇ ਆਪਣੇ ਨਾਲ ਜੁੜੇ ਹੋਏ ਆ, ਚੈਨਲ ਨੂੰ ਦੇਖ ਰਹੇ ਨੇ, ਲਾਈਕ ਕਰ ਰਹੇ ਨੇ, ਕਮੈਂਟ ਕਰ ਰਹੇ ਨੇ, ਸ਼ੇਅਰ ਕਰ ਰਹੇ ਨੇ। ਚੈਨਲ ਨੂੰ ਵੀ ਸਪੋਰਟ ਦਿਆ ਕਰੋ ਵੀਰੋ, ਆਪਾਂ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੋਈਏ।
ਹੁਣ ਆਪਾਂ ਬਾਹਰਲੀ ਸਾਈਡ ਨਿਕਲ ਗਏ ਜੀ। ਇੱਥੇ ਗੁਰੂਆਂ ਦੀ ਫੋਟੋ ਲਾਈਆਂ ਹੋਈਆਂ ਨੇ ਜੀ। ਹੋਰ ਵੀ ਆਪਾਂ ਉੱਪਰ ਜਾ ਰਹੇ ਹਾਂ, ਆਪਾਂ ਤੀਜੀ ਮੰਜ਼ਿਲ 'ਤੇ ਜੀ। ਉੱਪਰ ਵੀ ਆਪਣਾ ਦੇਖਦੇ ਹਾਂ ਕੀ ਕੀ ਇਤਿਹਾਸ ਬਣਾਇਆ ਹੋਇਆ। ਲੋ ਜੀ ਸੰਗਤ ਜੀ, ਆਪਾਂ ਉੱਪਰ ਪਹੁੰਚ ਚੁੱਕੇ ਹਾਂ ਤੀਜੀ ਮੰਜ਼ਿਲ 'ਤੇ। ਕਰੋ ਦਰਸ਼ਨ ਜੀ, ਹਾਜ਼ਰੀ ਲਵਾਓ ਆਪਣੀ ਵੀ ਸਤਿਨਾਮ ਵਾਹਿਗੁਰੂ ਲਿਖ ਕੇ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਸਾਰਿਆਂ ਤੇ ਕਿਰਪਾ ਬਣਾਈ ਰੱਖਿਓ। ਜਿਹੜੇ ਆਪਣੇ ਲਾਈਵ ਵੀਡੀਓ ਦੇਖ ਰਹੇ ਨੇ ਵੀਰ, ਆਪਣੇ ਭੈਣ ਭਰਾ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖਣਾ। ਇੰਨਾ ਕਹਿੰਦਾ ਹੋਇਆ ਤੁਹਾਡਾ ਛੋਟਾ ਵੀਰ ਹੈਪੀ ਰਾਏਸਰੀਆ। ਲੋਕ ਸੇਵਾ ਚੈਨਲ ਨੂੰ ਪਿਆਰ ਦਿੰਦੇ ਰਹੋ ਆਪਾਂ, ਤਾਂ ਕਿ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਮੂਹਰੇ ਹਾਜ਼ਰ ਕਰ ਸਕੀਏ ਜੀ। ਧੰਨਵਾਦ।